ਸ਼ਿਵ ਪੁਰਾਣ ਦੇ ਮੁਤਾਬਿਕ ਰੁਦਰਾਕਸ਼ ਪਾਉਣ ਦੀ ਬਹੁਤ ਮਾਨਤਾ ਹੈ। ਜੋ ਲੋਕ ਵੀ ਪੈਸਿਆਂ ਦੀ ਤੰਗੀ ਤੋਂ ਪਰੇਸ਼ਾਨ ਆ, ਸ਼ਰਾਬ ਪੀਂਦੇ ਆ ਜਾਂ ਮਾਂਸ ਖਾਂਦੇ ਆ, ਜਾਂ ਫਿਰ ਉਹਨਾਂ ਦੀ ਕਿਸਮਤ ਬਹੁਤ ਹੀ ਜ਼ਿਆਦਾ ਖਰਾਬ ਹੈ, ਉਹਨਾਂ ਨੂੰ ਰੁਦਰਾਕਸ਼ ਪਾਉਣ ਨਾਲ ਬਹੁਤ ਫਾਇਦਾ ਮਿਲ ਸਕਦਾ ਹੈ। ਤੁਸੀਂ ਆਪਣੀ ਰਾਸ਼ੀ ਦੇ ਹਿਸਾਬ ਨਾਲ ਰੁਦਰਾਕਸ਼ ਪਾ ਸਕਦੇ ਹੋ। ਵੈਸੇ ਤਾਂ ਰੁਦਰਾਕਸ਼ ਇੱਕ ਤੋਂ ਲੈ ਕੇ ਇੱਕੀ ਮੁਖੀ ਤੱਕ ਹੁੰਦੇ ਆ, ਪਰ ਤੁਹਾਡੀ ਕਿਸਮਤ ਬਦਲਣ ਵਾਲਾ ਇੱਕ ਰੁਦਰਾਕਸ਼ ਕਿਹੜਾ ਹੈ, ਉਹ ਆਪਾਂ ਅੱਗੇ ਵੀਡੀਓ ਵਿੱਚ ਗੱਲ ਕਰਾਂਗੇ, ਇਸ ਲਈ ਵੀਡੀਓ ਨੂੰ ਪੂਰਾ ਦੇਖੋ। ਛੱਬੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਮਹਾਸ਼ਿਵਰਾਤਰੀ ਆਉਣ ਵਾਲੀ ਆ, ਪਰ ਜੇਕਰ ਤੁਸੀਂ ਇਸ ਸ਼ਿਵਰਾਤਰੀ ਤੇ ਸ਼ਿਵ ਭਗਵਾਨ ਦਾ ਸਭ ਤੋਂ ਪਸੰਦੀਦਾ ਰੁਦਰਾਕਸ਼ ਪਾ ਲਵੋ ਤਾਂ ਤੁਹਾਡੀ ਕਿਸਮਤ ਬਦਲ ਜਾਵੇਗੀ। ਦੋਸਤੋ, ਰੁਦਰਾਕਸ਼ ਸ਼ਿਵ ਭਗਵਾਨ ਦੀਆਂ ਅੱਖਾਂ ਦੇ ਹੰਝੂਆਂ ਤੋਂ ਬਣਿਆ ਹੈ, ਇਸ ਲਈ ਜੋ ਵੀ ਬੰਦਾ ਰੁਦਰਾਕਸ਼ ਪਾਉਂਦਾ ਹੈ ਉਸ ਉੱਪਰ ਭਗਵਾਨ ਸ਼ਿਵ ਦੀ ਵਿਸ਼ੇਸ਼ ਕਿਰਪਾ ਹੁੰਦੀ ਹੈ। ਇਸ ਲਈ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਦੋਸਤੋ, ਜੇਕਰ ਤੁਸੀਂ ਵੀ ਇਸ ਚੈਨਲ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਹਰ ਹਰ ਮਹਾਦੇਵ ਜ਼ਰੂਰ ਲਿਖੋ, ਤਾਂ ਜੋ ਸ਼ਿਵਰਾਤਰੀ ਤੇ ਮਹਾਦੇਵ ਤੁਹਾਨੂੰ ਮਾਲਾਮਾਲ ਬਣਾ ਦੇਣ। ਦੋਸਤੋ, ਹੁਣ ਪਹਿਲਾਂ ਇਹ ਜਾਣ ਲਈਏ ਕਿ ਇੱਕ ਮੁਖੀ ਰੁਦਰਾਕਸ਼ ਜਾਂ ਪੰਜ ਮੁਖੀ ਰੁਦਰਾਕਸ਼ ਕਿਹੜਾ ਹੈ ਤੇ ਕੀ ਹੁੰਦਾ ਹੈ। ਦੋਸਤੋ, ਮੰਨ ਲਓ ਕਿਸੇ ਰੁਦਰਾਕਸ਼ ਉੱਪਰ ਤਿੰਨ ਲਾਈਨਾਂ ਹੈ ਤਾਂ ਇਹ ਤਿੰਨ ਮੁਖੀ ਰੁਦਰਾਕਸ਼ ਹੁੰਦਾ ਹੈ। ਜੇਕਰ ਕਿਸੇ ਰੁਦਰਾਕਸ਼ ਉੱਪਰ ਸੱਤ ਲਾਈਨਾਂ ਹੋਵੇ ਤਾਂ ਇਹ ਸੱਤ ਮੁਖੀ ਰੁਦਰਾਕਸ਼ ਹੁੰਦਾ ਹੈ। ਕਹਿਣ ਦਾ ਭਾਵ ਇੱਕ ਰੁਦਰਾਕਸ਼ ਉੱਪਰ ਜਿੰਨੀਆਂ ਲਾਈਨਾਂ ਹੁੰਦੀਆਂ ਹਨ, ਉਹ ਉਨੇ ਮੁਖੀ ਹੀ ਰੁਦਰਾਕਸ਼ ਹੁੰਦਾ ਹੈ। ਸੱਤ ਮੁਖੀ ਰੁਦਰਾਕਸ਼ ਮਾਤਾ ਲਕਸ਼ਮੀ ਜੀ ਦਾ ਸਭ ਤੋਂ ਪ੍ਰਿਯ ਰੁਦਰਾਕਸ਼ ਹੈ। ਦੋਸਤੋ, ਜੋਤਿਸ਼ ਸ਼ਾਸਤਰ ਅਨੁਸਾਰ ਹਰ ਰਾਸ਼ੀ ਦੀ ਆਪਣੀ ਖੂਬੀ ਤੇ ਕਮੀਆਂ ਹੁੰਦੀਆਂ ਹਨ, ਇਸ ਲਈ ਤੁਹਾਨੂੰ ਆਪਣੀ ਰਾਸ਼ੀ ਦੇ ਹਿਸਾਬ ਨਾਲ ਹੀ ਸ਼ਿਵਰਾਤਰੀ ਦੇ ਉੱਪਰ ਰੁਦਰਾਕਸ਼ ਪਾਉਣਾ ਚਾਹੀਦਾ ਹੈ। ਨੰਬਰ ਇੱਕ, ਮੇਸ਼ ਤੇ ਵ੍ਰਿਸ਼ਚਿਕ ਰਾਸ਼ੀ ਦੇ ਸਵਾਮੀ ਮੰਗਲ ਦੇਵ ਹੁੰਦੇ ਹਨ। ਇਹਨਾਂ ਦੇ ਉੱਪਰ ਬਜਰੰਗਬਲੀ ਦਾ ਬਹੁਤ ਪ੍ਰਭਾਵ ਹੁੰਦਾ ਹੈ। ਮੇਸ਼ ਰਾਸ਼ੀ ਤੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਲਈ ਤਿੰਨ ਮੁਖੀ ਰੁਦਰਾਕਸ਼ ਪਾਉਣ ਨਾਲ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋ ਸਕਦਾ, ਕਿਉਂਕਿ ਤਿੰਨ ਮੁਖੀ ਰੁਦਰਾਕਸ਼ ਬ੍ਰਹਮਾ, ਵਿਸ਼ਨੂੰ ਤੇ ਮਹਾਦੇਵ ਦਾ ਰੂਪ ਹੁੰਦਾ ਹੈ।
ਮੇਸ਼ ਰਾਸ਼ੀ ਵਾਲੇ ਜੇਕਰ ਤਿੰਨ ਮੁਖੀ ਰੁਦਰਾਕਸ਼ ਪਾਉਂਦੇ ਹਨ ਤਾਂ ਇਹਨਾਂ ਨੂੰ ਕੋਈ ਵੀ ਕਸ਼ਟ ਜਾਂ ਮੁਸੀਬਤ ਨਹੀਂ ਆਉਂਦੀ। ਮੇਸ਼ ਤੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦਾ ਮਨ ਬਹੁਤ ਹੀ ਜ਼ਿਆਦਾ ਚੰਚਲ ਹੁੰਦਾ ਹੈ, ਜਿਸ ਕਰਕੇ ਇਹ ਜਲਦੀ ਕਿਸੇ ਬੰਦੇ ਤੋਂ ਅੱਕ ਜਾਂਦੇ ਹਨ। ਇਸ ਲਈ ਮੇਸ਼ ਤੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਲਈ ਤਿੰਨ ਮੁਖੀ ਰੁਦਰਾਕਸ਼ ਪਾਉਣ ਨਾਲ ਇਹਨਾਂ ਦੇ ਮਨ ਦੀ ਚੰਚਲਤਾ ਖਤਮ ਹੁੰਦੀ ਹੈ ਤੇ ਇਹ ਤਰੱਕੀ ਦੇ ਰਾਹ ਵੱਲ ਅੱਗੇ ਵੱਧਦੇ ਹਨ। ਵ੍ਰਿਸ਼ਭ ਤੇ ਤੁਲਾ ਰਾਸ਼ੀ ਦੇ ਸਵਾਮੀ ਸ਼ੁੱਕਰ ਦੇਵ ਹੁੰਦੇ ਹਨ। ਜੇਕਰ ਤੁਹਾਡੀ ਰਾਸ਼ੀ ਵਿੱਚ ਸ਼ੁੱਕਰ ਮਿਹਰਬਾਨ ਹੋ ਜਾਵੇ ਤਾਂ ਤੁਹਾਨੂੰ ਹਰ ਸੁੱਖ ਐਸ਼ ਮਿਲਦੀ ਹੈ। ਇਸ ਲਈ ਜੇਕਰ ਵ੍ਰਿਸ਼ਭ ਤੇ ਤੁਲਾ ਰਾਸ਼ੀ ਵਾਲੇ ਆਪਣੇ ਜੀਵਨ ਦੀ ਹਰ ਸਮੱਸਿਆ ਦਾ ਅੰਤ ਕਰਨਾ ਚਾਹੁੰਦੇ ਹਨ ਤਾਂ ਇਹਨਾਂ ਨੂੰ ਛੇ ਮੁਖੀ ਰੁਦਰਾਕਸ਼ ਪਾਉਣ ਨਾਲ ਬਹੁਤ ਹੀ ਜ਼ਿਆਦਾ ਫਾਇਦਾ ਹੋ ਸਕਦਾ ਹੈ। ਛੇ ਮੁਖੀ ਰੁਦਰਾਕਸ਼ ਇਹਨਾਂ ਦੇ ਲਈ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਛੇ ਮੁਖੀ ਰੁਦਰਾਕਸ਼ ਪਾਉਣ ਨਾਲ ਤੁਹਾਡਾ ਦਿਮਾਗ ਤੇ ਨੌਲੇਜ ਵਿੱਚ ਵਾਧਾ ਹੁੰਦਾ ਹੈ ਤੇ ਨਾਲ ਹੀ ਤੁਹਾਨੂੰ ਹਰ ਸੁੱਖ ਸੁਵਿਧਾ ਮਿਲਦੀ ਆ। ਮਿਥੁਨ ਤੇ ਕੰਨਿਆ ਰਾਸ਼ੀ ਵਾਲੇ। ਮਿਥੁਨ ਤੇ ਕੰਨਿਆ ਰਾਸ਼ੀ ਵਾਲਿਆਂ ਲਈ ਚਾਰ ਮੁਖੀ ਰੁਦਰਾਕਸ਼ ਪਾਉਣ ਨਾਲ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਲਾਭ ਹੋ ਸਕਦਾ ਹੈ, ਕਿਉਂਕਿ ਮਿਥੁਨ ਤੇ ਕੰਨਿਆ ਰਾਸ਼ੀ ਵਾਲੇ ਆਪਣੇ ਦਿਮਾਗ ਨਾਲ ਹੀ ਜੀਵਨ ਵਿੱਚ ਤਰੱਕੀ ਕਰਦੇ ਹਨ ਤੇ ਚਾਰ ਮੁਖੀ ਰੁਦਰਾਕਸ਼ ਪਾਉਣ ਨਾਲ ਇਹਨਾਂ ਉੱਪਰ ਮਾਤਾ ਸਰਸਵਤੀ ਜੀ ਦਾ ਆਸ਼ੀਰਵਾਦ ਬਣਿਆ ਰਹਿੰਦਾ ਹੈ, ਜਿਸ ਨਾਲ ਇਹ ਦਿਮਾਗੀ ਸਮੱਸਿਆਵਾਂ ਦਾ ਅੰਤ ਕਰਦੇ ਹਨ। ਮਿਥੁਨ ਤੇ ਕੰਨਿਆ ਰਾਸ਼ੀ ਵਾਲਿਆਂ ਨੂੰ ਚਾਰ ਮੁਖੀ ਰੁਦਰਾਕਸ਼ ਪਾਉਣਾ ਚਾਹੀਦਾ ਹੈ। ਕਰਕ ਰਾਸ਼ੀ ਵਾਲੇ। ਕਰਕ ਰਾਸ਼ੀ ਦੇ ਲੋਕ ਕੋਈ ਵੀ ਫੈਸਲਾ ਲੈਣ ਵਿੱਚ ਬਹੁਤ ਸਮਾਂ ਲਗਾਉਂਦੇ ਆ, ਜਿਸ ਕਰਕੇ ਮੌਕਾ ਇਹਨਾਂ ਦੇ ਹੱਥੋਂ ਨਿਕਲ ਜਾਂਦਾ ਹੈ। ਇਸ ਲਈ ਕਰਕ ਰਾਸ਼ੀ ਵਾਲਿਆਂ ਨੂੰ ਦੋ ਮੁਖੀ ਰੁਦਰਾਕਸ਼ ਪਾਉਣ ਨਾਲ ਬਹੁਤ ਫਾਇਦਾ ਮਿਲ ਸਕਦਾ ਹੈ। ਨਾਲ ਹੀ ਦੋ ਮੁਖੀ ਰੁਦਰਾਕਸ਼ ਪਾਉਣ ਨਾਲ ਚੰਦਰਦੇਵ ਦੀ ਕਿਰਪਾ ਵੀ ਤੁਹਾਡੇ ਉੱਪਰ ਹੁੰਦੀ ਹੈ ਤੇ ਤੁਸੀਂ ਪੈਸਿਆਂ ਨੂੰ ਆਪਣੇ ਵੱਲ ਖਿੱਚ ਪਾਉਂਦੇ ਹੋ ਤੇ ਤੁਹਾਡੀ ਫੈਸਲਾ ਲੈਣ ਦੀ ਸ਼ਮਤਾ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ। ਵੈਸੇ ਤਾਂ ਸਿੰਘ ਰਾਸ਼ੀ ਵਾਲੇ ਇੱਕ ਨੇਤਾ ਵਾਂਗ ਹੀ ਰਹਿੰਦੇ ਆ, ਪਰ ਫਿਰ ਵੀ ਇਹਨਾਂ ਦੇ ਜੀਵਨ ਵਿੱਚ ਬਾਰਾਂ ਮੁਖੀ ਰੁਦਰਾਕਸ਼ ਪਾਉਣ ਨਾਲ ਵੱਡੇ ਬਦਲਾਵ ਹੋ ਸਕਦੇ ਹਨ। ਬਾਰਾਂ ਮੁਖੀ ਰੁਦਰਾਕਸ਼ ਪਾਉਣ ਨਾਲ ਇਹਨਾਂ ਨੂੰ ਕਦੇ ਵੀ ਧਨ ਦੌਲਤ ਦੀ ਕਮੀ ਨਹੀਂ ਆਉਂਦੀ ਤੇ ਘਰ ਵਿੱਚ ਸੁੱਖ ਸੁਵਿਧਾ ਬਣੀ ਹੀ ਰਹਿੰਦੀਆਂ ਹਨ। ਧਨੂ ਤੇ ਮੀਨ ਰਾਸ਼ੀ ਵਾਲੇ। ਧਨੂ ਤੇ ਮੀਨ ਰਾਸ਼ੀ ਵਾਲਿਆਂ ਨੂੰ ਹਮੇਸ਼ਾ ਹੀ ਲੋਕਾਂ ਦੀ ਗਾਲਾਂ ਜਾਂ ਫਿਰ ਲੋਕਾਂ ਦੀ ਨਿੰਦਾ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਧਨੂ ਰਾਸ਼ੀ ਤੇ ਮੀਨ ਰਾਸ਼ੀ ਵਾਲਿਆਂ ਨੂੰ ਪੰਜ ਮੁਖੀ ਰੁਦਰਾਕਸ਼ ਪਾਉਣ ਨਾਲ ਸਮਾਜ ਵਿੱਚ ਮਾਣ ਸਨਮਾਨ ਮਿਲਦਾ ਹੈ ਤੇ ਕਿਸਮਤ ਦਾ ਸਾਥ ਵੀ ਮਿਲਦਾ ਹੈ। ਇਹਨਾਂ ਲਈ ਪੰਜ ਮੁਖੀ ਰੁਦਰਾਕਸ਼ ਪਾਉਣਾ ਬਹੁਤ ਹੀ ਸ਼ੁਭਕਾਰੀ ਹੁੰਦਾ ਹੈ।
ਮਕਰ ਤੇ ਕੁੰਭ ਰਾਸ਼ੀ। ਮਕਰ ਤੇ ਕੁੰਭ ਰਾਸ਼ੀ। ਮਕਰ ਤੇ ਕੁੰਭ ਸ਼ਨੀ ਦੇਵ ਦੀ ਰਾਸ਼ੀ ਹੈ, ਜਿਸ ਕਰਕੇ ਇਹਨਾਂ ਨੂੰ ਬਹੁਤ ਮਿਹਨਤ ਦੇ ਬਾਅਦ ਵੀ ਮਨ ਮੁਤਾਬਿਕ ਫਲ ਨਹੀਂ ਮਿਲਦੇ। ਇਸ ਲਈ ਮਕਰ ਤੇ ਕੁੰਭ ਰਾਸ਼ੀ ਵਾਲਿਆਂ ਨੂੰ ਸ਼ਿਵਰਾਤਰੀ ਉੱਪਰ ਸਤਮੁਖੀ ਰੁਦਰਾਕਸ਼ ਪਾਉਣਾ ਚਾਹੀਦਾ ਹੈ, ਜਿਸ ਨਾਲ ਤੁਹਾਨੂੰ ਪੈਸੇ ਕਮਾਉਣ ਦੇ ਨਵੇਂ-ਨਵੇਂ ਮੌਕੇ ਮਿਲਦੇ ਹਨ ਤੇ ਤੁਹਾਡੀ ਹਰ ਸਮੱਸਿਆਵਾਂ ਦਾ ਅੰਤ ਹੋ ਜਾਵੇਗਾ। ਸਤਮੁਖੀ ਰੁਦਰਾਕਸ਼ ਲਕਸ਼ਮੀ ਮਾਤਾ ਦਾ ਰੁਦਰਾਕਸ਼ ਹੁੰਦਾ ਹੈ। ਦੋਸਤੋ, ਉੱਪਰ ਦੱਸਿਆ ਕੋਈ ਵੀ ਰੁਦਰਾਕਸ਼ ਪਾਉਣ ਲੱਗੇ ਤੁਹਾਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸ਼ਿਵ ਭਗਵਾਨ ਦਾ ਰੁਦਰਾਕਸ਼ ਪਾਉਣ ਲਈ ਸੋਮਵਾਰ ਦਾ ਦਿਨ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। ਇਸ ਲਈ ਤੁਸੀਂ ਕਿਸੇ ਵੀ ਸੋਮਵਾਰ ਨੂੰ ਰੁਦਰਾਕਸ਼ ਪਾ ਸਕਦੇ ਹੋ। ਰੁਦਰਾਕਸ਼ ਪਾਉਂਦੇ ਸਮੇਂ ਓਮ ਨਮः ਸ਼ਿਵਾਏ ਮੰਤਰ ਦਾ ਜਪ ਕਰਨਾ ਬਹੁਤ ਹੀ ਜ਼ਿਆਦਾ ਸ਼ੁਭ ਹੋ ਜਾਂਦਾ ਹੈ। ਦੋਸਤੋ, ਰਾਸ਼ੀ ਅਨੁਸਾਰ ਰੁਦਰਾਕਸ਼ ਪਾਉਣ ਨਾਲ ਭਗਵਾਨ ਸ਼ਿਵ ਦੀ ਕਿਰਪਾ ਤੁਹਾਡੇ ਉੱਪਰ ਬਣੀ ਰਹਿੰਦੀ ਹੈ ਤੇ ਤੁਹਾਡੇ ਸਭ ਵਿਗੜੇ ਕੰਮ ਬਣ ਜਾਂਦੇ ਹਨ। ਰੁਦਰਾਕਸ਼ ਪਾਉਣ ਨਾਲ ਤੁਹਾਡੇ ਦਿਲ ਸਹੀ ਰਫ਼ਤਾਰ ਨਾਲ ਚੱਲਦਾ ਹੈ ਤੇ ਤੁਹਾਡੀ ਬਹੁਤ ਸਾਰੀਆਂ ਬਿਮਾਰੀਆਂ ਦਾ ਅੰਤ ਵੀ ਹੁੰਦਾ ਹੈ। ਦੋਸਤੋ, ਇਸ ਤਰ੍ਹਾਂ ਦੀ ਵੀਡੀਓ ਹੋਰ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।